ਪੰਜਾਬ ਦੇ ਵਿੱਚ ਮਹਿੰਗਾਈ ਵੀ ਵਧੇਗੀ ਔਰ ਪੰਜਾਬ ਦੇ ਲੋਕਾਂ ਤੇ ਅਤਿਰਿਕਤ ਬੋਝ ਵੀ ਪਵੇਗਾ। ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਵਧੀਆਂ ਪੈਟਰੋਲ ਦੀਆਂ ਕੀਮਤਾਂ ਤੁਰੰਤ ਵਾਪਸ ਲਿੱਤੀਆਂ ਜਾਣ ਔਰ ਸੱਤ ਕਿਲੋਵਾਟ ਤੇ ਜਿਹੜੀ ਪਾਵਰ ਸਬਸਿਡੀ ਸੀ ਸਬਸਿਡੀ ਦਿੱਤੀ ਜਾਂਦੀ ਸੀਗੀ, ਉਸ ਨੂੰ ਬਹਾਲ ਕੀਤਾ ਜਾਵੇ।
ਅਸੀਂ ਤਾਂ ਜੀ ਵੀਹ ਹਜ਼ਾਰ ਕਰੋੜ ਮਾਲੀਆ ਜਿਹੜਾ ਉਹ ਜਿਹੜਾ ਰੇਤਾ ਚੋਰੀ ਹੁੰਦਾ, ਜਿਹੜੀ ਨਜਾਇਜ਼ ਮਾਈਨਿੰਗ ਹੁੰਦੀ ਹੈ, ਅਸੀਂ ਉਹਦੇ ਚੋਂ ਕਮਾਵਾਂਗੇ। ਜਿਹਨੂੰ ਕਹਿ ਲਓ ਨਾ ਵੀ ਆਪਣੇ ਕੰਮ ਤੋਂ ਜਾ ਚੁੱਕੀ ਹੈ, ਜਿਹੜਾ ਉਹਨਾਂ ਦਾ ਇੰਜਣ ਜਿਹੜਾ ਉਹ ਸਰਵਿਸ ਮੰਗਦਾ। ਦੇਖੋ, ਅਸ਼ੋਕ ਪਰਾਸ਼ਰ ਪੱਪੀ ਜੀ ਨੇ ਇਹ ਗੱਲ ਕਹੀ ਕਿ ਸਾਨੂੰ ਆਇਆਂ ਨੂੰ ਕੇਵਲ ਦੋ ਢਾਈ ਸਾਲ ਹੋਏ ਹੈ। ਬਕੌਲ ਤੁਹਾਡੇ ਤੁਸੀਂ ਉਹਨਾਂ ਨੂੰ, ਮੈਂ ਇਹ ਸਮਝਦਾ ਕਿ ਤੁਹਾਨੂੰ ਉਲਟਾ ਇਹ ਸਵਾਲ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ ਮੀਡੀਆ ਦੀ ਤਰਫ ਤੋਂ, ਪੰਜਾਬ ਦੀ ਤਰਫ ਤੋਂ, ਕਿ ਕੀ ਤੁਸੀਂ ਇਹ ਗੱਲ ਕਹੀ ਸੀ ਕਿ ਸਾਡੇ ਕੋਲੋਂ ਦੋ ਢਾਈ ਚਾਰ ਚਾਰ ਜਾਂ ਪੰਜ ਸਾਲ 'ਚ ਕੋਈ ਉਮੀਦ ਨਾ ਰੱਖਿਓ। ਦੇਖੋ, ਆਮ ਆਦਮੀ ਦੇ ਨਾਮ ਤੇ ਬਣੀ ਸਰਕਾਰ ਅੱਜ ਆਮ ਆਦਮੀ ਦਾ ਜਿਸ ਤਰੀਕੇ ਨਾਲ ਗਲ ਘੁੱਟ ਰਹੀ ਹੈ, ਇਹ ਆਪਣੇ ਸਾਰਿਆਂ ਦੇ ਸਾਹਮਣੇ ਹੈ, ਕਿਉਂਕਿ ਸਰਕਾਰ ਜਿਹੜੀ ਹੈ ਨਾ ਉਹ ਇੱਕ ਮੈਂ ਸਮਝਦਾ ਕਿ ਤਾਂ ਦਿਸ਼ਾਹੀਨ ਹੈ, ਤੇ ਦੂਸਰਾ ਸਰਕਾਰ ਦਾ ਜੋ ਗੱਲਾਂ ਕਰਕੇ ਇਹ ਇਹ ਲੋਕ ਵਜੂਦ ਵਿੱਚ ਆਏ ਸਨ, ਸੱਤਾ 'ਚ ਆਏ ਸਨ ਕਿ ਅਸੀਂ ਤਾਂ ਜੀ ਵੀਹ ਹਜ਼ਾਰ ਕਰੋੜ ਮਾਲੀਆ ਜਿਹੜਾ ਉਹ ਜਿਹੜਾ ਰੇਤਾ ਚੋਰੀ ਹੁੰਦਾ, ਜਿਹੜੀ ਨਜਾਇਜ਼ ਮਾਈਨਿੰਗ ਹੁੰਦੀ ਹੈ, ਅਸੀਂ ਉਹਦੇ ਚੋਂ ਕਮਾਵਾਂਗੇ, ਅਸੀਂ ਕਰਪਸ਼ਨ ਖਤਮ ਕਰਾਂਗੇ, ਉਹਦੇ ਚੋਂ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਕਮਾਵਾਂਗੇ, ਅਸੀਂ ਜਿਹੜਾ ਰੈਵਨਿਊ ਕਲੈਕਸ਼ਨ ਹੁੰਦੀ ਹੈ ਸ਼ਰਾਬ ਤੋਂ, ਲਿਕਰ ਤੋਂ, ਜਿਹੜੀ ਹੈ ਐਕਸਾਈਜ਼ ਹੈ, ਮਾਫੀਆ ਜਿਹੜਾ, ਉਸ ਨੂੰ ਤੋੜਾਂਗੇ, ਅਸੀਂ ਉਹਦੇ ਚੋਂ ਪਤਾ ਨਹੀਂ ਕਿੰਨੇ ਵੀਹ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਲੈ ਕੇ ਆਵਾਂਗੇ। ਅੱਜ ਤੱਕ ਇਸ ਦੇ ਵਿੱਚੋਂ ਸਾਨੂੰ ਕੁਝ ਵੀ ਹੁੰਦਾ ਨਜ਼ਰ ਨਹੀਂ ਆਇਆ, ਬਲਕਿ ਉਸ ਦੇ ਉਲਟ ਅੱਜ ਜੋ ਦੇਖਿਆ ਜਾ ਰਿਹਾ ਕਿ ਸਰਕਾਰ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਤੋਂ ਵੀ ਅਵਾਜ਼ਾਰ ਹੈ ਔਰ ਲਗਾਤਾਰ ਇਹ ਸਰਕਾਰ ਪੰਜਾਬ ਦੇ ਸਿਰ ਤੇ ਕਰਜ਼ੇ ਦਾ ਬੋਝ ਵਧਾ ਰਹੀ ਹੈ। ਅਸੀਂ ਦੇਖਿਆ ਕਿ ਪਿਛਲੇ ਦੋ ਸਾਲ ਦੇ ਵਿੱਚ ਸੱਤਰ ਹਜ਼ਾਰ ਕਰੋੜ ਤੋਂ ਵੱਧ ਕਰਜ਼ਾ ਇਸ ਸਰਕਾਰ ਨੇ ਲੈ ਲਿਆ ਤੇ ਅਜੇ ਹੋਰ ਪਤਾ ਨਹੀਂ ਕਿੰਨਾ ਲੈਣ ਦੀ ਪਲਾਨਿੰਗ ਕਰ ਰਹੀ ਹੈ, ਜੋ ਕਿ ਅੱਜ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਹੈ। ਅੱਜ ਤੱਕ ਕਿਸੇ ਵੀ ਸਰਕਾਰ ਨੇ ਦੋ ਸਾਲ ਦੇ ਵਿੱਚ ਇੰਨਾ ਕਰਜ਼ਾ ਨਹੀਂ ਸੀ ਲਿਆ। ਔਰ ਦੂਸਰੀ ਗੱਲ ਇਹ ਹੈ ਕਿ ਜੇ ਉਹ ਤੁਸੀਂ ਇਹ ਸਵਾਲ ਪੁੱਛਿਆ ਕਿ ਪੈਟਰੋਲ ਡੀਜ਼ਲ ਦੇ ਉੱਤੇ ਵੈਟ ਦਾ ਵਾਧਾ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਜਦੋਂ Congress ਪਾਰਟੀ ਦੀ ਸਰਕਾਰ ਸੀ, ਅਸੀਂ ਵੈਟ ਦੇ ਵਿੱਚ ਕਟੌਤੀ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਰਾਹਤ ਦਿੱਤੀ ਸੀ, ਪਰ ਇਹਨਾਂ ਨੇ ਗੁੰਮਰਾਹਕੁੰਨ ਪ੍ਰਚਾਰ ਕੀਤਾ ਔਰ ਇਹ ਗੱਲਾਂ ਕਹੀਆਂ ਕਿ ਪੰਜਾਬ ਕੋਲ ਇੰਨਾ ਪੈਸਾ ਹੈ ਕਿ ਸਾਨੂੰ ਸੈਂਟਰ ਵੱਲੋਂ ਕਿਸੇ ਮਦਦ ਦੀ ਲੋੜ ਨਹੀਂ, ਸਾਨੂੰ ਕੇਂਦਰ ਸਰਕਾਰ ਵੱਲੋਂ ਕਿਸੇ ਫੰਡ ਦੀ ਲੋੜ ਨਹੀਂ, ਅਸੀਂ ਆਪਣੇ ਆਪ ਪੰਜਾਬ ਚਲਾ ਸਕਦੇ ਹਾਂ। ਲੋਕਾਂ ਨੂੰ, ਜਨਤਾ ਨੂੰ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਲੋਕ ਸੱਤਾ ਦੇ ਵਿੱਚ ਸੱਤਾ ਦੇ ਉੱਤੇ ਕਾਬਜ਼ ਹੋਏ। ਔਰ ਅੱਜ ਜਿਸ ਤਰੀਕੇ ਨਾਲ ਲੋਕਾਂ ਦਾ ਦਮਨ ਕੀਤਾ ਜਾ ਰਿਹਾ ਹੈ, ਜੋ ਪੰਜਾਬ ਦੇ ਲੋਕਾਂ ਦੇ ਉੱਤੇ ਟੈਕਸਾਂ ਦਾ ਬੋਝ ਲੱਦਿਆ ਜਾ ਰਿਹਾ, ਉਹ ਆਪਾਂ ਦੇਖ ਰਹੇ ਹਾਂ। ਔਰ ਮੈਨੂੰ ਇਹ ਲੱਗਦਾ ਕਿ ਇਹ ਸਰਕਾਰ ਦੇ ਜਾਂਦਿਆਂ ਜਾਂਦਿਆਂ ਇਹ ਬਹੁਤ ਬੁਰੀ ਹਾਲਤ ਮਾਲੀਏ ਦੀ ਕਰਕੇ ਜਾਣਗੇ, ਜਿਸ ਨੂੰ ਕਿ ਦੁਬਾਰਾ ਦਰੁਸਤ ਕਰਨ ਦੇ ਲਈ ਸਾਨੂੰ ਲੰਬਾ ਸਮਾਂ ਸੰਘਰਸ਼ ਕਰਨਾ ਪਏਗਾ, ਮਿਹਨਤ ਕਰਨੀ ਪਏਗੀ। ਦੇਖੋ, ਅਸ਼ੋਕ ਪਰਾਸ਼ਰ ਪੱਪੀ ਜੀ ਨੇ ਇਹ ਗੱਲ ਕਹੀ ਕਿ ਸਾਨੂੰ ਆਇਆਂ ਨੂੰ ਕੇਵਲ ਦੋ ਢਾਈ ਸਾਲ ਹੋਏ ਆ। ਬਕੌਲ ਤੁਹਾਡੇ, ਤੁਸੀਂ ਉਹਨਾਂ ਨੂੰ, ਮੈਂ ਇਹ ਸਮਝਦਾ ਕਿ ਤੁਹਾਨੂੰ ਉਲਟਾ ਇਹ ਸਵਾਲ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ ਮੀਡੀਆ ਦੀ ਤਰਫ ਤੋਂ, ਪੰਜਾਬ ਦੀ ਤਰਫ ਤੋਂ, ਕਿ ਕੀ ਤੁਸੀਂ ਇਹ ਗੱਲ ਕਹੀ ਸੀ ਕਿ ਸਾਡੇ ਕੋਲੋਂ ਦੋ ਢਾਈ ਚਾਰ ਚਾਰ ਜਾਂ ਪੰਜ ਸਾਲ 'ਚ ਕੋਈ ਉਮੀਦ ਨਾ ਰੱਖਿਓ? ਉਹਨਾਂ ਨੇ ਤਾਂ ਲੋਕਾਂ ਨੂੰ ਇਹ ਗੱਲ ਕਹੀ ਸੀ, ਅਸੀਂ ਪਹਿਲੇ ਦਿਨ ਤੋਂ ਤੁਹਾਨੂੰ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਹੁਣ ਸੱਤਰ ਸਾਲ ਤੱਕ, ਇਸ ਨਾਲ ਸੱਤਰ ਸਾਲ ਲਫ਼ਜ਼ ਵੀ ਵਰਤਿਆ ਸੀ ਕਿ ਸੱਤਰ ਸਾਲ ਤੱਕ ਜਿਹੜੀਆਂ ਪਾਰਟੀਆਂ ਸੱਤਾ ਦੇ ਉੱਤੇ ਕਾਬਜ਼ ਰਹੀਆਂ, ਉਹਨਾਂ ਨੇ ਜੋ ਤੁਹਾਨੂੰ ਜੋ ਫੈਸਿਲਿਟੀਜ਼ ਜੋ ਤੁਹਾਨੂੰ ਉਹਨਾਂ ਨੇ ਨਹੀਂ ਲੈਣ ਦਿੱਤਾ, ਅਸੀਂ ਉਹ ਤੁਹਾਨੂੰ ਦਵਾਵਾਂਗੇ। ਇਹ ਤਾਂ ਕਿਸੇ ਨੇ ਕਿਹਾ ਹੀ ਨਹੀਂ ਸੀ ਕਿ ਦੋ ਢਾਈ ਸਾਲ 'ਚ ਸਾਡੇ ਕੋਲੋਂ ਨਹੀਂ ਹੋਣਾ। ਮੈਂ ਕਹਿੰਦਾ ਦੋ ਢਾਈ ਸਾਲ ਜੇ ਲੰਘ ਵੀ ਗਏ ਤੇ ਦੋ ਢਾਈ ਸਾਲ ਅਜੇ ਹੋਰ ਪਏ ਨੇ। ਇਹ ਤਾਂ ਇਹਨਾਂ ਦੇ ਜਿਹੜੇ ਨੁਮਾਇੰਦੇ ਅੱਜ ਹੀ ਜਨਤਾ ਦੇ ਅੱਗੇ ਜਿਸ ਤਰੀਕੇ ਨਾਲ ਆਪਣੇ ਹੱਥ ਖੜੇ ਕਰ ਚੁੱਕੇ ਨੇ ਔਰ ਅੱਜ ਜਿਹੜੇ ਆਪਣੇ ਰੱਖੇ ਨੀਂਹ ਪੱਥਰ ਤੋੜਦੇ ਫਿਰਦੇ ਨੇ, ਇੱਥੋਂ ਤਾਂ ਸਾਫ਼ ਹੀ ਜ਼ਾਹਰ ਹੁੰਦਾ ਕਿ ਸਰਕਾਰ ਜਿਹੜੀ ਹੈ ਉਹ ਇੱਕ ਤਰ੍ਹਾਂ ਨਾਲ ਆਪਣਾ, ਜਿਹਨੂੰ ਕਹਿ ਲਓ ਨਾ ਵੀ ਆਪਣੇ ਕੰਮ ਤੋਂ ਜਾ ਚੁੱਕੀ ਹੈ, ਜਿਹੜਾ ਉਹਨਾਂ ਦਾ ਇੰਜਣ ਜਿਹੜਾ ਉਹ ਸਰਵਿਸ ਮੰਗਦਾ।
ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਦੋ ਹੋਰ ਲੋਕ ਮਾਰੂ ਫੈਸਲੇ ਲਿੱਤੇ ਨੇ। ਅੱਜ ਪੈਟਰੋਲ ਇਕਾਹਠ ਪੈਸੇ ਤੇ ਡੀਜ਼ਲ ਬਾਨਵੇਂ ਪੈਸੇ ਹੋਰ ਮਹਿੰਗਾ ਕਰਨ ਦਾ ਨਿਰਣਾ ਕੀਤਾ ਹੈ। ਜਦੋਂ ਦੀ ਇਹ ਸਰਕਾਰ ਆਈ ਹੈ, ਹੁਣ ਤੱਕ ਤਿੰਨ ਰੁਪਏ ਦੇ ਲਗਭਗ ਪੈਟਰੋਲ ਔਰ ਡੀਜ਼ਲ ਦੇ ਉੱਤੇ ਟੈਕਸ ਲਗਾ ਚੁੱਕੀ ਹੈ। ਇਸੇ ਤਰੀਕੇ ਨਾਲ ਅੱਜ ਇਹਨਾਂ ਨੇ ਪਾਵਰ ਦੇ ਉੱਤੇ ਸੱਤ ਕਿਲੋਵਾਟ ਦੇ ਕਨੈਕਸ਼ਨਾਂ ਦੇ ਉੱਤੇ ਜਿਹੜੀ ਢਾਈ ਰੁਪਏ ਯੂਨਿਟ ਵਾਲੀ ਸਬਸਿਡੀ ਸੀਗੀ, ਉਹ ਵੀ ਖਤਮ ਕਰਨ ਦਾ ਨਿਰਣਾ ਕੀਤਾ ਹੈ। ਇਸ ਤਰੀਕੇ ਦੇ ਨਾਲ ਅੱਜ ਦੇ ਅੱਜ ਦੇ ਫੈਸਲੇ ਦੇ ਨਾਲ ਹੀ ਲਗਭਗ ਤੇਈ ਸੌ ਕਰੋੜ ਰੁਪਏ ਦਾ ਅਤਿਰਿਕਤ ਬੋਝ ਜਿਹੜਾ ਹੈਗਾ ਪੰਜਾਬ ਦੀ ਜਨਤਾ ਤੇ ਇਹਨਾਂ ਨੇ ਪਾ ਦਿੱਤਾ ਹੈ। ਆਪਣੇ ਆਪ ਨੂੰ ਆਮ ਆਦਮੀ ਦੀ ਸਰਕਾਰ ਕਹਿਣ ਵਾਲੇ ਅੱਜ ਪੰਜਾਬ ਨੂੰ ਲੁੱਟਣ ਤੇ ਆ ਗਏ ਨੇ। ਥੋੜੇ ਦਿਨ ਪਹਿਲਾਂ ਗ੍ਰੀਨ ਟੈਕਸ ਦੇ ਨਾਂ ਦੇ ਉੱਤੇ ਇਹਨਾਂ ਨੇ ਹੋਰ ਟੈਕਸ ਵਧਾਏ ਸੀ। ਇਹਦੇ ਨਾਲ ਪੰਜਾਬ ਦੇ ਵਿੱਚ ਮਹਿੰਗਾਈ ਵੀ ਵਧੇਗੀ ਔਰ ਪੰਜਾਬ ਦੇ ਲੋਕਾਂ ਤੇ ਅਤਿਰਿਕਤ ਬੋਝ ਵੀ ਪਵੇਗਾ। ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਵਧੀਆਂ ਪੈਟਰੋਲ ਦੀਆਂ ਕੀਮਤਾਂ ਤੁਰੰਤ ਵਾਪਸ ਲਿੱਤੀਆਂ ਜਾਣ ਔਰ ਸੱਤ ਕਿਲੋਵਾਟ ਤੇ ਜਿਹੜੀ ਪਾਵਰ ਸਬਸਿਡੀ ਸੀ ਸਬਸਿਡੀ ਦਿੱਤੀ ਜਾਂਦੀ ਸੀਗੀ, ਉਸ ਨੂੰ ਬਹਾਲ ਕੀਤਾ ਜਾਵੇ। ਪੰਜਾਬ ਅੱਜ ਇੱਕ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਜਾ ਰਿਹਾ ਹੈ। ਇਹ ਇਹਨਾਂ ਦੀ ਮਿਸਮੈਨੇਜਮੈਂਟ, ਇਨਕੰਪੀਟੈਂਟ ਸਰਕਾਰ ਹੋਣ ਕਰਕੇ ਔਰ ਇਨਇਫੈਕਟਿਵ ਸਰਕਾਰ ਹੋਣ ਕਰਕੇ ਇਹ ਸਾਰੀਆਂ ਸਮੱਸਿਆਵਾਂ ਖੜੀਆਂ ਹੋ ਰਹੀਆਂ ਨੇ। ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਸਰਕਾਰ ਆਪਣਾ ਘਰ ਸੁਧਾਰੇ ਔਰ ਲੋਕਾਂ ਨੂੰ ਲੁੱਟਣ ਦਾ ਕੰਮ ਬੰਦ ਕਰੇ।